ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਬਲਾਂ ਵਾਲੀ ਪੱਗ, ਜਿਹਦੀ ਲੈਂਥ ਹੈਗੀ ਆ ਸਾਢੇ ਪੰਜ meter. ਕੱਪੜਾ ਜਿਹੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਉਸ ਲੜ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਲ ਨੇ ਇਕੱਠੇ ਕਰਕੇ ਉਸ ਲੜ ਦੇ ਵਿੱਚ ਅੱਗੇ ਆ ਕੇ ਜਿਹੜੇ ਚੰਗੀ ਤਰ੍ਹਾਂ ਹਲਕੇ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਉਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਵਲ ਨੇਗੇ ਤੁਸੀਂ ਚੰਗੀ ਤਰ੍ਹਾਂ ਪਾ ਕੇ ਉਸ ਲੜ ਨੂੰ ਜਿਹੜਾ ਬੈਕ ਤੱਕ ਉਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਲਗਾਉਣਾ ਹੈ। ਚੰਗੀ ਤਰ੍ਹਾਂ ਤੁਸੀਂ ਉਂਗਲਾਂ ਦੀ ਮਦਦ ਨਾਲ ਜਿਹੜਾ ਵਲ ਪਾ ਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸਦਾ ਉਤਲਾ ਪੇਚਾ ਤੁਸੀਂ ਬਣਾ ਲੈਣਾ ਹੈ। ਜਿਹੜਾ ਤੁਹਾਡਾ ਅੰਦਰਲਾ ਪੱਲਾ ਉਸ ਨੂੰ ਖਿੱਚ ਕੇ ਜਿਹੜਾ ਉਤਲਾ ਪੱਲਾ ਉਸ ਨੂੰ ਤਾਹਾਂ ਚੱਕ ਦੇਣਾ ਹੈ। ਤਾਂ ਚੱਕਣ ਤੋਂ ਬਾਅਦ ਤੁਸੀਂ ਹਲਕਾ ਜਿਹਾ ਤੁਸੀਂ ਅੰਗੂਠੇ ਦੀ ਮਦਦ ਨਾਲ ਲੜ ਨੂੰ ਜਿਹੜਾ ਫੋਲਡ ਕਰਕੇ ਉਹਦੇ ਵਾਲ ਇਕੱਠੇ ਕਰਕੇ ਜਿਹੜਾ ਹਲਕਾ ਫੋਲਡ ਕਰਕੇ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਾਲ ਪਾ ਲੈਣੇ ਹਨ। ਵਾਲ ਪਾਉਣ ਤੋਂ ਬਾਅਦ ਲੜ ਦੇ ਜਿੰਨੇ ਵੀ ਤੁਹਾਡੇ ਜਿਹੜੇ ਵਾਲ ਨੇ ਨੇ ਬੈਕ ਤੱਕ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਬੈਕ ਤੱਕ ਜਿਹੜਾ ਵਲ ਪਾ ਕੇ ਉਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਉਹਦੇ ਵਿੱਚ ਜਿਹੜਾ ਤੁਸੀਂ ਬਾਜ ਦੀ ਮਦਦ ਨਾਲ ਜਿਹੜੇ ਤੁਹਾਡੇ ਲੜ ਨੇ ਨੋਕ ਦੇ ਕੋਲ ਹਲਕਾ ਟਾਈਟ ਕਰ ਲੈਣੇ ਹਨ। ਤੇ ਜਿਹੜਾ ਤੁਸੀਂ ਬਾਜ ਜਿਹੜਾ ਤੁਸੀਂ ਵਲਾਂ ਦੇ ਵਿੱਚ ਉਸ ਲੜ ਦੇ ਵਿੱਚ ਵਲਾਂ ਦੇ ਵਿੱਚ ਬਾਜ ਫੇਰ ਕੇ ਉਸ ਲੜ ਦੇ ਜਿਹੜੇ ਵਲ ਨੇ ਉਹ ਵਧਾ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦਾ ਵੀ ਤੁਸੀਂ ਜਿਹੜਾ ਅੰਦਰਲਾ ਪੱਲਾ ਉਹਨੂੰ ਥੱਲੇ ਖਿੱਚ ਕੇ ਤੇ ਉਤਲਾ ਪੱਲਾ ਉੱਤੇ ਰੱਖ ਕੇ ਉਸ ਲੜ ਦੇ ਵਿੱਚ ਵੀ ਹਲਕਾ ਜਿਹਾ ਅੰਗੂਠੇ ਦੀ ਮਦਦ ਨਾਲ ਉਸ ਲੜ ਨੂੰ ਜਿਹੜਾ ਫੋਲਡ ਕਰਕੇ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਅੰਗੂਠੇ ਉਹਦੀ ਉਂਗਲਾਂ ਦੀ ਮਦਦ ਨਾਲ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਬੈਕ ਤੱਕ ਨੂੰ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜੀ ਤੁਹਾਡੀ ਤੁਹਾਡੀ ਨੋਕ ਆ ਜਿਹੜੀ ਤੁਸੀਂ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ। ਜਿਹੜੇ ਤੁਹਾਡੇ ਤੋਂ ਪੇਚ ਨੇਗੇ ਉਹ ਵੀ ਤੁਸੀਂ ਜਿਹੜੇ ਸੈੱਟ ਚੰਗੀ ਤਰ੍ਹਾਂ ਜਿਹੜੇ ਕਰ ਲੈਣੇ ਹਨ। ਪੱਗ ਪੈਂਦੀ ਜਿਹੜੇ ਤੁਸੀਂ ਮਦਦ ਨਾਲ ਜਿਹੜੇ ਸਾਰੇ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਜਿਹੜਾ ਲੜ ਨੂੰ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਇਕੱਠੇ ਕਰਕੇ ਇਸ ਲੜ ਨੂੰ ਵੀ ਜਿਹੜਾ ਹਲਕਾ ਜਿਹਾ ਜਿਹੜਾ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਕਰ ਤੋਂ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਤੁਸੀਂ ਵਲ ਨੇ ਉਹ ਪਾ ਲੈਣੇ ਹਨ। ਉੱਤੋਂ ਵੀ ਜਿਹੜਾ ਤੁਹਾਡੇ ਪੇਜ ਨੂੰ ਜਿਹੜਾ ਫਾਸਲਾ ਤੁਸੀਂ ਜਿਹੜਾ ਸੈੱਟ ਕਰ ਲੈਣਾ ਹੈ। ਇਸ ਲੜ ਦੇ ਜਿਹੜੇ ਹਲਕੇ ਤੁਸੀਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਅੰਗੂਠੇ ਦੀ ਅੰਗੂਠੇ ਦੀ ਉਂਗਲਾਂ ਦੇ ਮਦਦ ਨਾਲ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਬੈਕ ਤੱਕ ਤੁਹਾਨੂੰ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਪਾ ਕੇ ਜਿਹੜਾ ਇਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਵਾਲ ਦੀ ਮਦਦ ਨਾਲ ਤੁਸੀਂ ਵਲ ਨੇ ਉਹ ਪਾ ਲੈਣੇ ਹਨ। ਜਿਹੜੇ ਤੁਹਾਡੇ ਉਤਲੇ ਪੇਜ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਕੇ ਉਹਨਾਂ ਦੀ ਜਿਹੜੀ ਸਫਾਈ ਉਹ ਕਰ ਲੈਣੀ ਹੈ। ਤੇ ਜਿਹੜੇ ਵਲ ਨੇ ਤੁਸੀਂ ਬਾਜ ਦੀ ਮਦਦ ਨਾਲ ਚੰਗੀ ਤਰ੍ਹਾਂ ਬੈਕ ਤੱਕ ਜਿਹੜੇ ਪਾ ਲੈਣੇ ਹਨ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਉਸਦਾ ਵੀ ਜਿਹੜਾ ਤੁਸੀਂ ਉਤਲਾ ਪੱਲਾ ਉਸਨੂੰ ਤਾਂਹ ਚੱਕ ਕੇ ਉਸਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਇਕੱਠੇ ਕਰਕੇ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਤੇ ਅੰਗੂਠੇ ਦੀ ਮਦਦ ਨਾਲ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਇਕੱਠੇ ਕਰਕੇ ਲੜ ਨੂੰ ਜਿਹੜਾ ਹਲਕਾ ਜਿਹੜਾ ਫੋਲਡ ਕਰਕੇ ਲਗਾ ਦੇਣਾ ਹੈ। ਲੜ ਦੇ ਵਿੱਚ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਹਲਕੇ ਜਿਹੇ ਇਸ ਲੜ ਦੇ ਵਿੱਚ ਜਿਹੜੇ ਹਲਕੇ ਜਿਹੜੇ ਵਲ ਤਾਂ ਚੱਕ ਕੇ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਥੱਲੇ ਦੇ ਥੱਲੇ ਦੇ ਵਲ ਨੇ ਜਿਹੜੇ ਪਾ ਕੇ ਇਸ ਲੜ ਨੂੰ ਜਿਹੜਾ ਬੈਕ ਤੱਕ ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜੇ ਤੁਹਾਡੇ ਨੋਕ ਦੇ ਕੋਲ ਜਿਹੜੇ ਵਲ ਢਿੱਲੇ ਹੋਣਗੇ ਉਹਨਾਂ ਉਹਨਾਂ ਨੂੰ ਵੀ ਜਿਹੜਾ ਤੁਸੀਂ ਟਾਈਟ ਕਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਹਾਨੂੰ ਸਾਈਡ ਵਾਲੇ ਵਲਾਂ ਦੇ ਵਲ ਨੇ ਜਿਹੜੇ ਉਹ ਵੀ ਤੁਸੀਂ ਜਿਹੜੇ ਸੈੱਟ ਕਰ ਲੈਣੇ ਹਨ। ਉਹਨਾਂ ਵਿੱਚ ਵੀ ਜਿਹੜਾ ਤੁਸੀਂ ਬਾਜ ਦੀ ਮਦਦ ਨਾਲ ਉਸ ਲੜ ਵਲ ਨੇ ਜਿਹੜੇ ਤੁਸੀਂ ਚੰਗੀ ਤਰ੍ਹਾਂ ਜਿਹੜੇ ਸੰਘਣੇ ਕਰ ਲੈਣੇ ਹਨ।
ਪੱਗ ਬੰਨ੍ਹਣ ਦੀ ਮਦਦ ਨਾਲ ਜਿਹੜਾ ਲੜ, ਜਿਹੜੇ ਲੜ 'ਚ ਪੰਜਵੇਂ ਲੜ ਦੇ ਵਿੱਚ ਜਿਹੜੇ ਸਾਈਡ 'ਤੇ ਜਿਹੜਾ ਤੁਸੀਂ ਬਾਜ ਬਾਜ ਪੱਗ ਬੰਨ੍ਹਣ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਹਲਕਾ ਜਿਹੜਾ ਤੁਸੀਂ ਨੇ ਫਿਰ ਤੋਂ ਜਿਹੜਾ ਨੋਕ ਦੇ ਕੋਲ ਜਿਹੜਾ ਛੇ ਪੰਜਵਾਂ ਲੜ ਆ ਉਸ ਨੂੰ ਜਿਹੜਾ ਦੱਬ ਦੇਣਾ ਹੈ। ਉਸ ਦੇ ਵਿੱਚ ਜਿਹੜਾ ਤੁਸੀਂ ਬਾਜ ਫੇਰ ਕੇ ਉਸ ਲੜ ਨੂੰ ਜਿਹੜਾ ਟਾਈਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਆਖਰੀ ਲੜ ਲਗਾਉਣਾ ਹੈ, ਉਸਦੀ ਜਿਹੜੀ ਪੂਣੀ ਖੋਲ੍ਹ ਕੇ ਉਹਦਾ ਦੋਨੇ ਪੱਲਾ, ਇੱਕ ਪੱਲਾ ਥੱਲੇ ਰੱਖ ਕੇ ਤੇ ਇੱਕ ਪੱਲਾ ਉਤਾਂਹ ਨੂੰ ਫੋਲਡ ਕਰਕੇ ਉਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਉਸ ਲੜ ਨੂੰ ਜਿਹੜਾ ਲੜ ਨੂੰ ਜਿਹੜਾ ਤੁਸੀਂ ਜਿਹੜਾ ਤੁਸੀਂ ਆਖਰੀ ਲੜ ਲਗਾਉਣਾ ਹੈ, ਉਸ ਲੜ ਨੂੰ ਜਿਹੜਾ ਤੁਸੀਂ ਕਲਗੀ ਲੜ ਵੀ ਲਗਾ ਸਕਦੇ ਹੋ। ਇਸ ਲੜ ਨੂੰ ਤੁਸੀਂ ਜਿਹੜਾ ਇੱਕ ਆਪਾਂ ਸਿੱਧਾ ਲਗਾਇਆ ਹੈ, ਇਸ ਲੜ ਨੂੰ ਜਿਹੜਾ ਹਲਕਾ ਤੁਸੀਂ ਸ਼ੇਪ ਦੇ ਕੋਲ ਹੱਥ ਰੱਖ ਕੇ ਇਸ ਲੜ ਨੂੰ ਜਿਹੜਾ ਦੱਬ ਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਤੁਸੀਂ ਇਸ ਲੜ ਨੂੰ ਹਲਕਾ ਜਿਹੜਾ ਘੁਮਾ ਕੇ ਲਾਉਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਲਕਾ ਜਿਹੜਾ ਇਸ ਲੜ ਨੂੰ ਜਿਹੜਾ ਘੁਮਾ ਕੇ ਜਿਹੜਾ ਤੁਸੀਂ ਨੇ ਲਗਾ ਦੇਣਾ ਹੈ। ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਤੁਸੀਂ ਸ਼ੇਪ ਦੇ ਕੋਲ ਦੱਬ ਦੇਣਾ ਹੈ। ਸਾਰੇ ਲੜ ਨੂੰ ਜਿਹੜਾ ਤੁਸੀਂ ਬੈਕ ਚੱਕ ਕੇ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਦੱਬ ਦੇਣਾ ਹੈ। ਜਿਹੜੇ ਅੱਖ ਦੇ ਕੋਲ ਜਿਹੜੀ ਤੁਹਾਡੀ ਪੱਗ ਆ ਤੁਸੀਂ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਤੁਸੀਂ ਬਾਜ ਦੀ ਮਦਦ ਨਾਲ ਸਾਰੇ ਲੜਾਂ ਦੇ ਵਿੱਚ ਜਿਹੜੇ ਹੁਣ ਵਲ ਨੇ ਉਹ ਤੁਸੀਂ ਪਾ ਲੈਣੇ ਹਨ। ਜਿਹੜਾ ਤੁਹਾਡਾ ਪੰਜਵਾਂ ਲੜ ਉਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਪੰਜਵੇਂ ਲੜ ਦੇ ਸਾਈਡ ਦੇ ਉੱਤੇ ਜਿਹੜੇ ਵਲ ਨੇ ਉਹ ਵੀ ਤੁਸੀਂ ਜਿਹੜੇ ਪਾ ਲੈਣੇ ਹਨ। ਪੰਜਵੇਂ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਪਾ ਲੈਣੇ ਹਨ। ਸਾਰੇ ਲੜਾਂ ਦੇ ਵਿੱਚ ਨੇ ਬਾਜ ਦੀ ਮਦਦ ਨਾਲ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਪਾ ਲੈਣੇ ਹਨ।
ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਤੁਹਾਡੀ ਸ਼ੇਪ ਹੈ ਜਿਹੜੀ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜਾ ਤੁਹਾਨੂੰ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚ ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਜਿਹੜਾ ਖੋਲ ਲਾ ਕੇ ਉਸ ਲੜ ਦੇ ਉਂਗਲਾਂ ਦੀ ਮਦਦ ਨਾਲ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਜਿਹੜੇ ਵੀਰਾਂ ਦਾ ਨੋਕ ਦੇ ਕੋਲੋਂ ਸਿਰ ਨੰਗਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਕੱਪੜਾ ਖਿੱਚ ਕੇ ਤੁਸੀਂ ਅੰਗੂਠੇ ਦੀ ਮਦਦ ਨਾਲ ਉਸ ਲੜ ਨੂੰ ਕੱਪੜੇ ਨੂੰ ਜਿਹੜਾ ਅੰਦਰ ਦੱਬ ਦੇਣਾ ਹੈ। ਤੇ ਚੰਗੀ ਤਰ੍ਹਾਂ ਉਸ ਦੇ ਲੜ ਸਿਰ ਦੇ ਉੱਤੇ ਜਿਹੜਾ ਤੁਸੀਂ ਨੇ ਬਾਜ ਆ ਉਹ ਫੇਰ ਕੇ ਲੜਾਂ ਦੇ ਵਿੱਚ ਜਿਹੜੇ ਜਿਹੜਾ ਤੁਹਾਡਾ ਪਹਿਲਾ ਤੇ ਦੂਸਰਾ ਲੜ ਆ ਉਸ ਦੇ ਵਿੱਚ ਜਿਹੜਾ ਤੁਸੀਂ ਨੇ ਜਿਹੜਾ ਸਿਰਾ ਜਿਹੜਾ ਤੁਸੀਂ ਨੇ ਜਿਹੜਾ ਪਹਿਲਾ ਲੜ ਲਗਾਇਆ ਸੀ ਲੜ ਨੂੰ ਖੋਲ੍ਹ ਕੇ ਉਸ ਉਸ ਲੜ ਦੇ ਵਿੱਚ ਜਿਹੜਾ ਦੇ ਦੇਣਾ ਹੈ। ਉਹਦੇ ਕਰਕੇ ਜਿਹੜਾ ਤੁਹਾਡਾ ਸਿਰ ਹੈਗਾ ਉਹ ਪੂਰੀ ਪ੍ਰੋਪਰ ਜਿਹੜਾ ਟਾਈਟ ਢਕਿਆ ਜਾਵੇਗਾ। ਜਿਹੜਾ ਆਖਰੀ ਲੜ ਜਿਹੜਾ ਹਲਕਾ ਸੈੱਟ ਕਰਕੇ ਉਸ ਲੜ ਦੇ ਵਿੱਚ ਜਿਹੜੇ ਵਲ ਨੇ ਪਾ ਕੇ ਹਲਕਾ ਘੁਮਾ ਕੇ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਸ਼ੇਪ ਦੇ ਕੋਲ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲੜ ਨੂੰ ਚੰਗੀ ਤਰ੍ਹਾਂ ਜਿਹੜਾ ਤੁਹਾਨੂੰ ਸ਼ੇਪ ਦੇ ਕੋਲ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਜਿਹੜਾ ਦੱਬ ਦੇਣਾ ਹੈ। ਜਿਹੜਾ ਤੁਸੀਂ ਨੇ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡਾਂ ਤੋਂ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਬੈਕ ਤੇ ਦੱਬ ਦੇਣਾ ਹੈ। ਜਿਹੜਾ ਤੁਹਾਡਾ ਆਖਰੀ ਲੜ ਲਗਾਇਆ ਸੀ ਉਸ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਵਲ ਨੇ ਉਹ ਹਲਕੇ ਜਿਹੜੇ ਖਿੱਚ ਕੇ ਇਸ ਲੜ ਨੂੰ ਜਿਹੜਾ ਸੈੱਟ ਕਰ ਲੈਣੇ ਹਨ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।